ਜਮਾਤ ਅਠਵੀਂ ਪ੍ਰਸ਼ਨ ਇਕਵੰਜਾ, ਤਿੰਨ ਆਪਸ ਵਿੱਚ ਛੋਹਦੇ ਚੱਕਰ ਖਿੱਚੋ ਜਿਨ੍ਹਾਂ ਦੇ ਅਰਧ ਵਿਆਸ ਇੱਕ ਬਿੰਦੂ ਪੱਚੀ, ਇੱਕ ਬਿੰਦੂ ਪੰਜ ਤੇ ਦੋ ਸੈਂਟੀਮੀਟਰ ਹਨ। ਸਭ ਤੋਂ ਪਹਿਲੇ ਨੰਬਰ ਤੇ ਤਿੰਨ ਆਪਸ ਵਿੱਚ ਛੋਹਦੇ ਚੱਕਰ ਖਿੱਚਣੇ ਆ। ਆਪਾਂ ਕੀ ਕਰਨਾ, ਸਭ ਤੋਂ ਛੋਟਾ ਚੱਕਰ ਤੇ ਸਭ ਤੋਂ ਵੱਡਾ ਚੱਕਰ। ਪਹਿਲਾਂ ਇੱਕ ਲਾਈਨ ਲੈ ਲਓ, ਇੱਕ ਆ ਸਰਲ ਰੇਖਾ ਲੈ ਲਓ। ਆ ਲਾਈਨ ਲੈ ਲਈ ਆਪਾਂ, ਇਹਦੇ ਤੇ ਕੋਈ ਬਿੰਦੂ ਲੈ ਲਿਆ। ਇਹ ਇਹ ਬਿੰਦੂ ਦੇ ਪ੍ਰਕਾਰ ਆਪਾਂ ਨਾਪ ਲੈ ਲੈਣਾ, ਪ੍ਰਕਾਰ ਤੇ ਨਾਪ ਲੈ ਲੈਣਾ ਇੱਕ ਬਿੰਦੂ ਪੱਚੀ ਦਾ। ਇੱਕ ਬਿੰਦੂ ਪੱਚੀ ਹੁੰਦਾ ਵਾ ਜਾਣੀ ਇੱਕ ਬਿੰਦੂ ਦੋ ਤੋਂ ਉੱਪਰ, ਇੱਕ ਬਿੰਦੂ ਤਿੰਨ ਹੀ ਮੰਨ ਸਕਦੇ ਹਾਂ ਆਪਾਂ, ਠੀਕ ਆ। ਉਹ ਲੈ ਕੇ ਚੱਕਰ ਲਾ ਲੈਣਾ। ਚੱਕਰ ਲਾ ਲਿਆ, ਫਿਰ ਦੂਸਰਾ ਚੱਕਰ ਆਪਾਂ ਦੋ ਸੈਂਟੀਮੀਟਰ ਦਾ, ਦੋ ਸੈਂਟੀਮੀਟਰ ਨਾਪ ਲਿਆ, ਇੱਥੋਂ ਕੱਟ ਲਓ। ਜਿਹੜਾ ਆਹ ਬਿੰਦੂ ਸਾਂਝਾ ਨਾ ਇਹਨਾਂ ਦਾ ਜੀ, ਇੱਥੇ ਇੱਥੋਂ ਕੱਟ ਲਓ। ਫਿਰ ਇਹ ਚੱਕਰ ਲਾ ਦਿਓ ਦੋ ਸੈਂਟੀਮੀਟਰ ਦਾ, ਲਗਾ ਦਿੱਤਾ। ਹੁਣ ਆਪਾਂ ਤੀਜਾ ਚੱਕਰ ਲਾਉਣਾ ਸਪਰਸ਼ ਕਰਦਾ, ਉਹ ਹੈ ਇੱਕ ਬਿੰਦੂ ਪੰਜ। ਤੁਸੀਂ ਇਸ ਏ ਬਿੰਦੂ ਤੋਂ ਆਹ ਜਿਹੜਾ ਇਹ ਕੇਂਦਰ ਆ ਨਾ, ਇਹਦੇ ਆਹ ਜਿਹੜਾ ਚੱਕਰ ਜਿੱਥੇ ਇੱਥੇ ਕੱਟਦਾ, ਇਹਨੂੰ ਆਪਾਂ ਜੇ ਆਈ ਦਾ ਨਾਂ ਦੇ ਦਈਏ, ਇਸ ਆਈ ਤੋਂ ਪ੍ਰਕਾਰ ਨਾਲ ਨਾਪ ਕੇ ਨਾ ਇੱਕ ਬਿੰਦੂ ਪੰਜ ਕੱਟ ਲਓ ਇੰਨਾ। ਇੱਦਾਂ ਹੀ ਆਹ ਕੇ ਬਿੰਦੂ ਤੋਂ, ਆਹ ਜਿਹੜਾ ਕੇ ਨਹੀਂ ਪਿਆ, ਇਹ ਤੋਂ ਇੱਕ ਬਿੰਦੂ ਪੰਜ ਕੱਟ ਲਓ, ਜਿਹੜਾ ਆਪਾਂ ਨਾਪ ਕੇ ਕੱਟਣਾ ਇੱਕ ਬਿੰਦੂ ਪੰਜ, ਠੀਕ ਆ। ਦੋਨੇ ਪਾਸੇ ਜਾਣੀ ਇੱਕ ਬਿੰਦੂ ਪੰਜ ਦਾ ਨਾਪ ਆਪਾਂ ਕੱਟ ਲੈਣਾ। ਲਾਈਨ ਆਪਾਂ ਪਹਿਲਾਂ ਲਈ ਹੋਈ ਆ, ਇੱਕ ਬਿੰਦੂ ਪੰਜ ਦਾ ਆਪਾਂ ਨਾਪ ਕੱਟ ਲੈਣਾ, ਠੀਕ ਆ, ਕੱਟ ਲਿਆ। ਹੁਣ ਏ ਬਿੰਦੂ ਤੇ ਪ੍ਰਕਾਰ ਰੱਖੋ, ਐਸ ਏ ਬਿੰਦੂ ਤੇ ਪ੍ਰਕਾਰ ਰੱਖੋ। ਆ ਏ ਬਿੰਦੂ ਆ, ਇਹਦੀ ਚਾਪ ਲਾਓ। ਬੀ ਬਿੰਦੂ ਤੇ ਪ੍ਰਕਾਰ ਰੱਖੋ, ਐਫ ਜਿੰਨੀ ਪ੍ਰਕਾਰ ਖੋਲ ਕੇ ਇਹਦੀ ਚਾਪ ਲਓ। ਇਹ ਚਾਪਾਂ ਦੋਨੇ ਨਾ ਇਸ ਬਿੰਦੂ ਤੇ ਕੱਟਦੀਆਂ ਨੇ। ਇਸ ਬਿੰਦੂ ਦਾ ਆਪਾਂ ਨਾਂ ਰੱਖ ਲੈਂਦੇ ਹਾਂ ਕੋਈ, ਠੀਕ ਆ, ਇਹਦਾ ਆਪਾਂ ਰੱਖ ਲੈਂਦੇ ਹਾਂ ਸੀ ਬਿੰਦੂ ਨਾਮ। ਹੁਣ ਤੁਸੀਂ ਤੀਜਾ ਚੱਕਰ ਖਿੱਚਣ ਤੋਂ ਪਹਿਲਾਂ ਇਹ ਚੈੱਕ ਕਰ ਲਿਓ ਵੀ ਆਹ ਦੂਰੀ ਜਿਹੜੀ ਆ ਇੱਕ ਬਿੰਦੂ ਪੰਜ ਤੇ ਇੱਧਰੋਂ ਜਿਹੜੀ ਦੂਰੀ ਹੈ ਇੱਕ ਬਿੰਦੂ ਪੰਜ ਹੈ। ਜੇ ਤਾਂ ਇੱਕ ਬਿੰਦੂ ਪੰਜ ਦੂਰੀ ਹੈ ਇਸ ਇਸ ਬਿੰਦੂ ਤੋਂ, ਸੀ ਤੋਂ, ਠੀਕ ਆ, ਤਦ ਫਿਰ ਇਹ ਸਪਰਸ਼ ਕਰਦਾ ਤੀਜਾ ਚੱਕਰ ਲੱਗ ਗਿਆ। ਹੁਣ ਤਿੰਨ ਚੱਕਰ ਸਾਡੇ ਸਪਰਸ਼ ਕਰਦੇ ਲੱਗ ਗਏ, ਪਰ ਨਾਲ ਹੀ ਸਾਨੂੰ ਕਹਿੰਦੇ ਆ ਕਿ ਚੌਥਾ ਚੱਕਰ ਜਿਹਦਾ ਅਰਧ ਵਿਆਸ ਚਾਰ ਸੈਂਟੀਮੀਟਰ ਉਹ ਖਿੱਚੋ, ਜਿਹੜਾ ਸਭ ਤੋਂ ਵੱਡੇ ਸਭ ਤੋਂ ਛੋਟੇ ਚੱਕਰ ਨੂੰ ਛੂਹੇ ਤੇ ਨਾਲੇ ਘੇਰੇ। ਉਹਦੇ ਲਈ ਕੀ ਕਰੋਗੇ ਤੁਸੀਂ, ਆਹ ਜੀ ਬਿੰਦੂ ਆ ਜਿਹੜਾ ਸਾਂਝਾ, ਇਸ ਬਿੰਦੂ ਤੋਂ ਤੁਸੀਂ ਚਾਰ ਸੈਂਟੀਮੀਟਰ, ਆ ਦੇਖੋ ਜੀ ਬਿੰਦੂ ਤੋਂ ਚਾਰ ਸੈਂਟੀਮੀਟਰ ਕੱਟ ਲੈਣਾ। ਆ ਕੱਟ ਲਿਆ। ਹੁਣ ਇਹ ਕੇਂਦਰ ਤੇ ਪ੍ਰਕਾਰ ਰੱਖੋਗੇ, ਇਹ ਜਿਹੜਾ ਏ ਕੇਂਦਰ ਤੇ ਪ੍ਰਕਾਰ ਰੱਖ ਲਈ ਤੁਸੀਂ, ਇਹ ਜਿੰਨਾ ਆਪਣਾ ਚਾਰ ਸੈਂਟੀਮੀਟਰ ਆਪਾਂ ਕੱਟਿਆ ਵਾ, ਇਹਨੂੰ ਚਾਪ ਨੂੰ ਤੁਸੀਂ ਵੱਡੇ ਚੱਕਰ ਤੱਕ ਲੈ ਜਾਣਾ, ਵੱਡੇ ਚੱਕਰ ਤੱਕ ਇਹਨੂੰ ਚਾਪ ਨੂੰ ਤੁਸੀਂ ਲੈ ਜਾਣਾ, ਜਿੱਥੇ ਆਪਾਂ ਕੇਂਦਰ ਰੱਖਿਆ ਵਾ ਉੱਥੇ ਪ੍ਰਕਾਰ ਰੱਖ ਕੇ, ਠੀਕ ਹੈ। ਇਹ ਬਿੰਦੂ ਆ ਗਿਆ ਸਾਡੇ ਕੋਲ ਡੀ, ਇੱਥੇ ਜਾ ਕੇ ਵੱਡੇ ਚੱਕਰ ਤੱਕ ਲੈ ਜਾਣਾ। ਹੁਣ ਡੀ ਨੂੰ ਏ ਨਾਲ ਮਿਲਾ ਦਿਓ। ਜਦੋਂ ਤੁਸੀਂ ਡੀ ਨੂੰ ਏ ਨਾਲ ਮਿਲਾਉਂਗੇ ਤਾਂ ਤੁਸੀਂ ਨੋਟ ਕਰਿਓ ਇਹ ਦੂਰੀ ਚਾਰ ਸੈਂਟੀਮੀਟਰ ਆ ਗਿਆ। ਦੇਖੋ ਸਕੇਲ 'ਤੇ ਨੋਟ ਕਰੋ, ਚਾਰ ਸੈਂਟੀਮੀਟਰ ਨਾ ਦੂਰੀ, ਇਹਦਾ ਮਤਲਬ ਵੱਡਾ ਜਿਹੜਾ ਚੱਕਰ ਆ ਉਹਦੀ ਦੂਰੀ ਕਿੰਨੀ, ਉਹਦਾ ਨਾਪ ਕਿੰਨਾ ਵਾ, ਚਾਰ ਸੈਂਟੀਮੀਟਰ ਅਰਧ ਵਿਆਸ ਦਾ, ਠੀਕ ਆ। ਹੁਣ ਇਹ ਸਾਡੇ ਕੋਲ ਆ ਗਈ ਦੂਰੀ, ਆਹ ਆ ਗਿਆ ਸਾਡੇ ਕੋਲ ਡੀ ਬਿੰਦੂ, ਚਾਰ ਸੈਂਟੀਮੀਟਰ ਅਰਧ ਵਿਆਸ ਦਾ ਹੀ ਆਪਾਂ ਚੱਕਰ ਲਾਉਣਾ, ਚਾਰ ਸੈਂਟੀਮੀਟਰ। ਇੱਥੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਤੱਕ ਆਪਣਾ ਚਾਰ ਸੈਂਟੀਮੀਟਰ, ਠੀਕ ਆ। ਤਾਂ ਇਹਦੇ ਨਾਲ ਫਿਰ ਤੁਸੀਂ ਚੱਕਰ ਲਾ ਦਿਓ, ਤਾਂ ਇਹ ਚੱਕਰ ਇਸ ਤਰ੍ਹਾਂ ਹੋਊਗਾ, ਇਹਨਾਂ ਦੋਨਾਂ ਚੱਕਰਾਂ ਨੂੰ ਸਪਰਸ਼ ਵੀ ਕਰੂਗਾ, ਤਿੰਨਾਂ ਚੱਕਰਾਂ ਨੂੰ ਘੇਰੇਗਾ ਵੀ, ਠੀਕ ਆ ਨਾ। ਬਸ ਨਾਪ ਲੈਣ ਲੱਗੇ ਇਸ ਗੱਲ ਦਾ ਧਿਆਨ ਰੱਖਿਓ, ਪਹਿਲਾਂ ਪੂਰੀ ਸਰਲ ਲਾਈਨ ਲੈਣੀ ਆ, ਜਿਹੜੇ ਤਿੰਨ ਚੱਕਰ ਨੇ ਉਹ ਆਪਸ ਵਿੱਚ ਆਪਾਂ ਸਪਰਸ਼ ਕਰਦੇ ਖਿੱਚਣੇ ਆ। ਉਹ ਤੁਸੀਂ ਸਵਾਲ ਕੀਤਾ ਹੋਇਆ ਵਾ ਸੰਤਾਲੀ, ਜਿਹੜਾ ਪ੍ਰਸ਼ਨ ਸੰਤਾਲੀ ਆ ਨਾ, ਪ੍ਰਸ਼ਨ ਸੰਤਾਲੀ ਆ, ਉਹਦੇ ਵਿੱਚ ਤੁਸੀਂ ਤਿੰਨ ਚੱਕਰ ਸਪਰਸ਼ ਕਰਦੇ ਖਿੱਚੇ ਹੋਏ ਆ, ਤਿੰਨ ਚੱਕਰ ਸਪਰਸ਼ ਕਰਦੇ ਖਿੱਚੇ ਹੋਏ ਆ, ਠੀਕ ਆ। ਬਸ ਇੱਥੇ ਇੰਨਾ ਹੀ ਫਰਕ ਆ, ਇਹ ਤਿੰਨ ਚੱਕਰ ਤੁਸੀਂ ਆ ਪਹਿਲਾਂ ਖਿੱਚ ਲਏ ਪਰ ਇਹਨਾਂ ਦੇ ਨਾਪ ਦਿੱਤੇ ਹੋਏ ਆ, ਠੀਕ ਆ, ਬਸ ਇੰਨਾ ਹੀ ਫਰਕ ਆ, ਠੀਕ ਆ। ਤੇ ਜਿਹੜਾ ਘੇਰਦਾ ਵਾ ਚੱਕਰ, ਵੀ ਉਹਨਾਂ ਨੂੰ ਘੇਰਦਾ ਵਾ, ਛੋਟੇ ਚੱਕਰ ਨੂੰ ਤੇ ਵੱਡੇ ਚੱਕਰ ਨੂੰ ਜਿਹੜਾ ਉਹ ਚੱਕਰ ਘੇਰਦਾ ਵਾ, ਉਹ ਤੁਸੀਂ ਕੀਤਾ ਹੋਇਆ ਪ੍ਰਸ਼ਨ ਪੰਜਾਹ, ਵੀ ਜਿਹੜਾ ਚੱਕਰ ਨੂੰ ਘੇਰਦਾ, ਚੱਕਰ ਨੂੰ ਛੂਹੇ, ਘੇਰੇ ਤੇ ਛੂਹੇ, ਘੇਰੇ ਤੇ ਛੂਹੇ, ਠੀਕ ਆ। ਇਹ ਤੁਸੀਂ ਪੰਜਾਹ 'ਚ ਕੀਤਾ ਹੋਇਆ। ਸੰਤਾਲੀ ਤੇ ਪੰਜਾਹ ਇਕੱਠੇ ਬਣ ਕੇ ਕਿੰਨਵਾਂ ਸਵਾਲ ਬਣ ਗਿਆ ਤੁਹਾਡਾ? ਪ੍ਰਸ਼ਨ ਨੰਬਰ ਇਕਵੰਜਾ ਇਹ ਬਣਿਆ ਹੋਇਆ, ਠੀਕ ਆ।